ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ 19 ਕੁੰਡੇ ਪਾਏ ਆ ਜੀ। 6-6 ਕੁੰਡਿਆਂ ਦਾ ਡਿਜ਼ਾਈਨ ਹੈ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਵੀਡੀਓ। ਆਪਾਂ ਕੁੰਡੇ ਪਾਏ ਸੀ ਤਾਂ ਆਪਾਂ ਆਹ ਪੂਰੀ ਸਿਲਾਈ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਦੇ ਹਾਂ। ਲਓ ਜੀ, ਆਪਾਂ ਸਿਲਾਈ ਬਣਾ ਲਈ ਉਲਟੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਆਹ ਵਾਲਾ ਕੁੰਡਾ ਆਪਾਂ ਤਾਰਾਂਗੇ। ਇੱਥੇ ਬਣਾਵਾਂਗੇ 5 ਕੁੰਡੇ ਉਲਟੇ ਬਣਾਵਾਂਗੇ। 2, 3, 4, 5। ਆਹ ਕੁੰਡਾ ਛੱਡ ਕੇ ਆਪਾਂ 5 ਕੁੰਡੇ ਉਲਟੇ ਬਣਾ ਲਏ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਫਿਰ ਆਪਾਂ 5 ਕੁੰਡੇ ਉਲਟੇ ਬਣਾਵਾਂਗੇ। 3, 4, 5, ਇੱਕ ਕੁੰਡਾ ਸਿੱਧਾ। ਐਂਡ ਤੇ ਵੀ ਆਪਣੇ ਕੋਲੇ 5 ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਂਦੇ ਆ। ਤੇ 5 ਕੁੰਡੇ ਸਿੱਧੇ ਬਣਾਵਾਂਗੇ ਉਲਟੀ ਸਾਈਡ ਤੋਂ, ਇੱਕ ਕੁੰਡਾ ਉਲਟਾ ਬਣਾਵਾਂਗੇ। 5 ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ।
ਪੰਜ ਕੁੰਡੇ ਆਪਾਂ ਸਿੱਧੇ ਬਣਾ ਲਏ, ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ। ਸਿੱਧੇ ਪਾਸੇ ਆ ਗਏ, ਆਪਣੀ ਹੈਗੀ ਇਹ ਤੀਜੀ ਸਿਲਾਈ। ਪੰਜ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ, ਆਪਣੀ ਚੌਥੀ ਸਿਲਾਈ ਹੋ ਗਈ ਜੀ ਉਲਟੀ ਸਾਈਡ। ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਆਪਣੀ ਹੋ ਗਈ ਜੀ ਪੰਜਵੀਂ ਸਿਲਾਈ, ਸਿੱਧਾ ਪਾਸਾ, ਪੰਜ ਕੁੰਡੇ ਉਲਟੇ, ਇੱਕ ਕੁੰਡਾ ਸਿੱਧਾ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ। ਤੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ, ਤੇ ਮੇਰੀ ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਜੀ। ਆਪਣੀ ਛੇਵੀਂ ਸਿਲਾਈ ਹੋ ਗਈ ਜੀ ਉਲਟੀ ਸਾਈਡ ਤੋਂ। ਤੇ ਪੰਜ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਇਸ ਤਰ੍ਹਾਂ ਬਣ ਗਿਆ ਆਪਣਾ, ਇਹ ਡੱਬੀਆਂ ਬਣ ਗਈਆਂ ਜੀ।
ਤੇ ਹੁਣ ਆਪਾਂ ਬਣਾਵਾਂਗੇ ਡਿਜ਼ਾਈਨ। ਪਹਿਲਾਂ ਆਪਾਂ ਬਣਾਉਣੇ ਹੈਗੇ ਆ 5 ਕੁੰਡੇ ਉਲਟੇ। ਆਹ ਵਾਲਾ ਕੁੰਡਾ ਜਿਹੜਾ, ਇਹਦੇ 'ਤੇ ਹੁਣ ਅਸੀਂ ਡਿਜ਼ਾਈਨ ਬਣਾਉਣਾ ਹੈ, ਇਹਨੂੰ ਹੁਣ ਅਸੀਂ ਬਣਾਉਣਾ ਨਹੀਂ ਹੈਗਾ। ਆਹ 5 ਕੁੰਡੇ ਆਪਾਂ ਬਣਾ ਲਏ ਆ ਉਲਟੇ, ਇਸ ਕੁੰਡੇ ਨੂੰ ਹੁਣ ਆਪਾਂ ਬਣਾਉਣਾ ਨਹੀਂ ਹੈਗਾ, ਇਹਦੇ 'ਤੇ ਆਪਾਂ ਡਿਜ਼ਾਈਨ ਬਣਾਉਣਾ। ਆਪਾਂ ਇੱਥੋਂ ਗਿਣਤੀ ਕਰ ਲੈਣਾ, 1 2 3 4 5 6। ਆਪਣੀਆਂ 6 ਸਲਾਈਆਂ ਆਹ ਬਣੀਆਂ ਉਲਟੀਆਂ। ਦੇਖੋ, 1 2 3 4 5 6। ਅਤੇ ਆਪਾਂ ਹੋਲ ਵੀ 1 2 3 4 5, ਅਤੇ ਜਿਹੜਾ ਫਸਟ ਵਾਲਾ ਹੋਲ ਹੈ ਇੱਥੋਂ ਜਾਵਾਂਗੇ ਤਾਂ ਛੇਵਾਂ ਹੋ ਗਿਆ, ਇੱਥੋਂ ਦੀ ਸਿਲਾਈ ਕੱਢਾਂਗੇ ਤਾਂ ਆਪਾਂ ਇਸ ਤਰ੍ਹਾਂ ਕੁੰਡਾ ਬਣਾ ਲਾਂਗੇ। ਫਿਰ ਆਪਾਂ ਇੱਥੋਂ ਦੀ ਕੱਢਾਂਗੇ, ਫਿਰ ਇੱਕ ਕੁੰਡਾ ਬਣਾ ਲਾਂਗੇ, ਫਿਰ ਆਪਾਂ ਇੱਥੋਂ ਦੀ ਕੱਢਾਂਗੇ ਸਿਲਾਈ। ਤਿੰਨ ਹੋ ਗਏ ਹੁਣ ਆਪਣੇ ਕੋਲ ਇਹ ਧਾਗੇ, ਆਪਾਂ ਧਾਗੇ ਗਿਣ ਲੈਣੇ ਆ, 4 5, ਇੱਕ ਆਪਾਂ ਇੱਥੋਂ ਦੀ ਕੱਢ ਕੇ ਬਣਾ ਲਵਾਂਗੇ ਛੇਵਾਂ। ਆ ਬਣਾ ਲਈ ਜੀ ਆਪਾਂ ਇਸ ਤਰ੍ਹਾਂ 6 ਧਾਗੇ ਹੋ ਗਏ ਆਪਣੇ ਕੋਲੇ। ਹੁਣ ਆਹ 1 2 3 4 5 6। ਧਾਗਾ ਅੱਗੇ ਕਰਾਂਗੇ, ਇਸ ਕੁੰਡੇ ਨੂੰ ਆਪਾਂ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ। ਫਿਰ ਆਪਾਂ ਆਹ ਜਿਹੜਾ ਆਪਾਂ ਪਹਿਲਾਂ ਕੁੰਡਾ ਬਣਾਇਆ ਸੀਗਾ ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਦੀ ਉਲਟਾਵਾਂਗੇ। ਫਿਰ ਜਿਹੜਾ ਆਪਾਂ ਦੂਜੀ ਵਾਰ ਬਣਾਇਆ ਸੀ ਉਹਨੂੰ ਉਲਟਾਵਾਂਗੇ, ਤੀਜੀ ਵਾਰ ਵਾਲਾ, ਚੌਥੀ ਵਾਰ, ਪੰਜਵੀਂ ਵਾਰ ਅਤੇ ਛੇਵੀਂ ਵਾਰ।
ਇਸ ਤਰ੍ਹਾਂ ਬਣ ਗਿਆ ਡਿਜ਼ਾਈਨ। ਹੁਣ ਆਪਾਂ ਧਾਗਾ ਅੱਗੇ ਕਰਾਂਗੇ, ਪੰਜ ਕੁੰਡੇ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਾਂ ਜਿਹੜੀ ਆਹ ਬਣਾਏ ਕੁੰਡੇ ਇਹਨਾਂ ਤੇ ਡਿਜ਼ਾਈਨ ਬਣਾਵਾਂਗੇ। 1, 2, 3, 4, 5, 6। ਇੱਕ ਕੁੰਡਾ ਬਣਾਇਆ ਆਪਾਂ। ਬਸ ਆਪਾਂ ਇੰਨਾ ਧਿਆਨ ਰੱਖਣਾ ਕਿ ਆਪਾਂ 6 ਸਲਾਈਆਂ ਪਾਈਆਂ ਤਾਂ ਆਪਾਂ 6 ਕੁੰਡੇ ਇੱਥੇ ਫਿਰ ਆਪਾਂ ਉੱਪਰ ਬਣਾ ਲੈਣੇ ਆ ਚੱਕ ਕੇ। 3, 4, 5, 6। ਧਾਗਾ ਅੱਗੇ ਕਰਕੇ ਆ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਫਿਰ ਆਪਾਂ ਆ ਜਿਹੜਾ ਪਹਿਲਾਂ ਕੁੰਡਾ ਲਿਆ ਬਣਾਇਆ ਸੀ ਆਪਾਂ, ਦੇਖੋ ਜੀ, ਆਹ ਵਾਲਾ ਲਵਾਂਗੇ, ਇਹਨੂੰ ਪਹਿਲਾਂ ਉੱਪਰੋਂ ਦੀ ਉਲਟਾ ਦਾਂਗੇ, ਫਿਰ ਦੂਜਾ, ਤੀਜਾ, ਚੌਥਾ, ਪੰਜਵਾਂ ਤੇ ਛੇਵਾਂ। ਫਿਰ ਧਾਗਾ ਅੱਗੇ ਕਰਕੇ ਆਪਾਂ ਪੰਜ ਕੁੰਡੇ ਉਲਟੇ ਬਣਾ ਲਾਂਗੇ। ਇਸ ਤਰ੍ਹਾਂ ਬਣ ਗਿਆ ਡਿਜ਼ਾਈਨ ਇਹ। ਆਪਾਂ ਇੱਕ ਸਿਲਾਈ ਉਲਟੀ ਬਣਾ ਲਈ। ਹੁਣ ਆਪਾਂ ਇਹਨੂੰ ਬਦਲ ਕੇ ਪਾਵਾਂਗੇ, ਜਿਹੜੇ ਆਪਾਂ ਪੰਜ ਕੁੰਡੇ ਇਹਨਾਂ 'ਚ ਪਾਵਾਂਗੇ। ਦੋ ਕੁੰਡੇ ਆਪਾਂ ਉਲਟੇ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ। ਇੱਥੇ ਆਪਾਂ ਅੱਗੇ ਫੇਰ ਬਣਾਵਾਂਗੇ ਪੰਜ ਕੁੰਡੇ ਉਲਟੇ, 1, 2, 3, 4, 5। ਮੰਨ ਲਓ ਜੀ ਆਪਣਾ ਵਿੱਚ ਵਾਲਾ ਕੁੰਡਾ ਹੋ ਗਿਆ, ਦੋ ਕੁੰਡੇ ਇੱਧਰ ਰਹਿ ਗਏ, ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਪੰਜ ਕੁੰਡੇ ਆਪਾਂ ਫਿਰ ਸਿੱਧੇ ਉਲਟੇ ਬਣਾ ਲਾਂਗੇ। ਇੱਧਰ ਆਪਾਂ ਲਾਸਟ ਤੇ ਦੋ ਕੁੰਡੇ ਛੱਡ ਕੇ ਤੀਜਾ ਕੁੰਡਾ ਸਿੱਧਾ ਬਣਾ ਲਾਂਗੇ।
ਦੋ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਹੁਣ ਆਪਾਂ ਜਿਹੜਾ ਇਹ ਵਾਲਾ ਡਿਜ਼ਾਈਨ ਹੈ, ਹੁਣ ਆਪਾਂ ਆਹ ਇੱਥੇ 6 ਸਲਾਈਆਂ ਆਪਾਂ ਉੱਪਰ ਪਾਵਾਂਗੇ। ਇੱਥੇ 6 ਸਲਾਈਆਂ ਬਣਾ ਕੇ ਫਿਰ ਆਪਾਂ ਆਪਣਾ ਆਹੀ ਡਿਜ਼ਾਈਨ ਬਣਾਵਾਂਗੇ। ਅਤੇ ਇਹ ਤੁਸੀਂ ਇੱਕ ਰੰਗ 'ਚ ਵੀ ਬਣਾ ਸਕਦੇ ਹੋ। ਜੇ ਤੁਸੀਂ ਕੋਈ ਵੱਡਿਆਂ ਵਾਸਤੇ ਕੋਟੀ ਸਵੈਟਰ ਬਣਾਉਣਾ ਤਾਂ ਆਪਾਂ ਇਸ ਤਰ੍ਹਾਂ ਬਣਾ ਸਕਦੇ ਹਾਂ, ਅਤੇ ਜੇਕਰ ਤੁਸੀਂ ਬੱਚਿਆਂ ਵਾਸਤੇ ਆਪਣੇ ਕੋਲੇ ਰੰਗ ਪਏ ਆ ਤਾਂ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਆ। ਦੇਖੋ ਜੀ, ਕਿੰਨਾ ਸੋਹਣਾ ਬਣਿਆ। ਅਤੇ ਇਹਦੇ 'ਚ ਵੀ ਆਪਾਂ ਇੱਕ ਰੰਗ ਵੀ ਪਾ ਸਕਦੇ ਹਾਂ। ਜੇ ਆਪਣੇ ਕੋਲੇ ਜ਼ਿਆਦਾ ਰੰਗ ਪਏ ਆ ਤਾਂ ਆਪਾਂ ਆਹ ਇੱਕ ਕਲਸਰ ਇੱਕ ਰੰਗ ਦੀ ਪਾ ਕੇ, ਆਹ ਦੂਸਰੀ ਇੱਕ ਰੰਗ ਦੀ ਪਾ ਕੇ, ਤਾਂ ਇਸ ਤਰ੍ਹਾਂ ਰੰਗ ਬਰੰਗੀ ਵੀ ਬਣਾ ਸਕਦੇ ਹਾਂ। ਦੇਖੋ ਜੀ, ਬਹੁਤ ਸੋਹਣਾ ਬਣਿਆ। ਇੱਕ ਰੰਗ 'ਚ ਵੀ ਬਹੁਤ ਸੋਹਣਾ ਬਣਦਾ ਅਤੇ ਰੰਗਾਂ 'ਚ ਵੀ ਬਹੁਤ ਸੋਹਣਾ ਬਣਦਾ ਏ। ਆਪਾਂ ਤੁਹਾਨੂੰ ਦੋਨੇ ਤਰ੍ਹਾਂ 'ਚ ਦੱਸ ਦਿੱਤਾ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਬੱਚਿਆਂ ਵਾਸਤੇ ਤਾਂ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜੇ ਆਪਾਂ ਰੰਗ ਬਰੰਗਾ ਪਾਉਂਦੇ ਹਾਂ ਤਾਂ। ਅੱਗੇ ਆਪਣੀ ਮਰਜ਼ੀ, ਆਪਾਂ ਜਿਵੇਂ ਮਰਜ਼ੀ ਬਣਾ ਸਕਦੇ ਹਾਂ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।